ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Kaleke boutique channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਸਾਰੇ ਵਧੀਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਜੁੜੇ ਹੋ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ।
ਆਹ ਦੇਖੋ ਜੀ, ਆਪਾਂ ਇਸ ਤਰ੍ਹਾਂ ਆਪਾਂ ਮੂਹਰੀਆਂ ਤੇ ਡਿਜ਼ਾਈਨ ਪਾਵਾਂਗੇ। ਆਹ ਕਮੀਜ਼ ਨਾਲ ਦਾ ਕੱਪੜਾ ਲਾਵਾਂਗੇ, ਆਹ ਨੀਚੇ ਲੈਸ ਲਾਈ ਹੈ, ਆਹ ਪੱਟੀਆਂ ਬਣਾਈਆਂ ਨੇ ਆਪਾਂ ਕਮੀਜ਼ ਨਾਲ ਦੀਆਂ, ਵਿੱਚ ਇਸ ਤਰ੍ਹਾਂ ਬਲ ਬਣਾਏ ਨੇ। ਆਪਾਂ ਲੈਸ ਲਗਾਉਣੀ ਦੱਸਾਂਗੇ ਇਸ ਤਰ੍ਹਾਂ। ਇਹਦੇ ਵਿੱਚ ਫੋਲਡ ਕੀਤੀ ਹੈ ਜੀ, ਉੱਪਰ ਰੱਖ ਕੇ ਨਹੀਂ ਲਾਈ ਹੈਗੀ ਜੀ ਲੈਸ। ਦੇਖੋ ਜੀ, ਇਹਦੇ ਕੋਨੇ ਕੋਨੇ ਤੇ ਸਿਲਾਈ ਲਾਉਣੀ ਹੈ ਜੀ ਆਪਾਂ ਨੇ, ਜ਼ਿਆਦਾ ਲੈਸ ਵਿੱਚ ਨਹੀਂ ਦੇਣੀ ਹੈਗੀ ਜੀ, ਠੀਕ ਹੈ। ਆਹ ਦੇਖੋ ਜੀ, ਆਪਣੀ ਮੂਹਰੀ ਕੰਪਲੀਟ ਹੋ ਗਈ ਹੈ। ਇਸ ਤਰ੍ਹਾਂ ਬਣ ਗਿਆ ਜੀ ਡਿਜ਼ਾਈਨ। ਇਸੇ ਤਰ੍ਹਾਂ ਆਪਾਂ ਨੇ ਦੂਜੀ ਮੂਹਰੀ ਦਾ ਬਣਾਇਆ। ਦੇਖੋ ਜੀ, ਇਸ ਤਰ੍ਹਾਂ ਡਿਜ਼ਾਈਨ ਬਹੁਤ ਸੋਹਣਾ ਲੱਗਦਾ ਜੀ, ਸਿੰਪਲ ਸਲਵਾਰ ਤੇ ਬਣਾਉਣਾ ਹੋਵੇ। ਠੀਕ ਹੈ ਜੀ। ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਨਾ ਜੀ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। Bye bye.